ਅੱਗੇ ਵਧਦੇ ਹਾਂ, UP ਦੇ ਸੰਭਲ ਹਿੰਸਾ ਦੇ ਵਿੱਚ ਹੁਣ ਤੱਕ 4 ਲੋਕਾਂ ਦੀ ਮੌਤ ਹੋ ਗਈ ਹੈ। SP ਦੇ ਸਣੇ ਦੱਸਦੇ ਕਿ 22 ਹੋਰ ਪੁਲਿਸ ਕਰਮੀ ਵੀ ਇਸ ਦੇ ਵਿੱਚ ਜ਼ਖਮੀ ਹੋਏ ਨੇ। ਇਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ। ਤਾਂ ਹਿੰਸਾ ਤੋਂ ਬਾਅਦ 2 ਮਹਿਲਾਵਾਂ ਦੇ ਸਣੇ ਕਈਆਂ ਨੂੰ ਹਿਰਾਸਤ 'ਚ ਲਿਆ ਗਿਆ। ਅੱਜ ਸੰਭਲ ਦੇ ਵਿੱਚ ਸਾਰੇ ਸਕੂਲ ਜਿਹੜੇ ਨੇ ਉਹ ਬੰਦ ਰਹਿਣਗੇ। ਹਾਲਾਤਾਂ ਦੇ ਮੁਤਾਬਿਕ ਫੈਸਲਾ ਲਿਆ ਜਾਏਗਾ ਖੋਲ੍ਹਣ ਤੇ ਸਕੂਲਾਂ ਨੂੰ ਲੈ ਕੇ। ਔਰ ਕੱਲ ਸ਼ਾਮ ਤੋਂ ਹੀ 24 ਘੰਟਿਆਂ ਦੇ ਲਈ ਇੰਟਰਨੈਟ ਸੇਵਾ ਬੰਦ ਕੀਤੀ ਗਈ ਹੈ। ਤਾਂ 1 ਦਸੰਬਰ ਤੱਕ ਕੋਈ ਬਾਹਰੀ ਵਿਅਕਤੀ ਸੰਭਲ ਦੇ ਵਿੱਚ ਨਹੀਂ ਆ ਸਕਦਾ। ਔਰ ਦੱਸ ਦਈਏ ਕਿ ਕੱਲ ਉੱਤਰ ਪ੍ਰਦੇਸ਼ ਦੇ ਸੰਭਲ ਜ਼ਿਲ੍ਹੇ ਦੇ ਵਿੱਚ ਜਾਮਾ ਮਸਜਿਦ ਦੇ ਨਿਆਂਇਆਲੇ ਦੇ ਦੁਆਰਾ ਆਦੇਸ਼ਿਤ ਸਰਵੇ ਦਾ ਵਿਰੋਧ ਕਰ ਰਹੇ ਪ੍ਰਦਰਸ਼ਨਕਾਰੀਆਂ ਦੀ ਐਤਵਾਰ ਦਾ ਦਿਨ ਕੱਲ ਪੁਲਿਸ ਦੇ ਨਾਲ ਹਿੰਸਕ ਝੜਪ ਹੋ ਗਈ ਸੀ। ਉਸ ਤੋਂ ਬਾਅਦ ਇਹ ਹਾਲਾਤ ਜ਼ਿਆਦਾ ਵਿਗੜਦੇ ਹੋਏ ਨਜ਼ਰ ਆਏ ਨੇ। ਤਾਂ ਸੁਨੀਲ ਕੁਮਾਰ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। सुनील, अभी तक की क्या कुछ अपडेट है, जिस तरीके से हालात बने, यहाँ पर हिंसा हुई?
देखिए, मैं आपको बता दूं कि संभल के जामा मस्जिद इलाके का मामला है, जहां कोर्ट के आदेश पर दोबारा यहाँ शाही जामा मस्जिद के सर्वे का आदेश हुआ था, जिसके लिए कमिश्नर सर्वे टीम यहाँ मौके पर पहुंची थी। करीब 2.5 घंटे सर्वे का ही काम चला है, मगर इस दौरान भारी भीड़ उन इलाके में उमड़ पड़ी है। भीड़ ने जबरदस्त पथराव किया है, मारपीट की है, आगजनी की है। और वहाँ मौके पर मौजूद जो पुलिस वाले थे, जिनके निजी वाहन थे, उनको भी आग के हवाले किया गया है। पुलिस के अगर माने तो चुन चुन के उनको निशाना बनाया गया, अपने वाहनों में आग नहीं लगाई गई। उसके बाद पुलिस ने यहाँ पर बल प्रयोग किया है, टीयर गैस छोड़ी है, लाठी चार्ज किया है, वहीं फायरिंग हुई है। पूरे घटनाक्रम में 3 लोगों की मौत हुई है जी। मुरादाबाद के कमिश्नर, DIG, IG, DM, SP सभी संभल शहर में कैंप कर रहे हैं। इंटरनेट सेवाओं को बंद कर दिया गया है और नर्सरी से इंटर तक के जो स्कूल है उनको भी बंद कर दिया गया है जी।
ठीक है, बहुत बहुत शुक्रिया सुनील तमाम जानकारी के लिए। ਤਾਂ ਕੁੱਲ ਮਿਲਾ ਕੇ 1 ਦਸੰਬਰ ਤੱਕ ਕੋਈ ਵੀ ਬਾਹਰੀ ਵਿਅਕਤੀ ਐਂਟਰ ਨਹੀਂ ਕਰ ਸਕਦਾ, ਆਪਣੇ ਆਪ ਦੇ ਵਿੱਚ ਇੱਕ ਇਹ ਵੀ ਵੱਡਾ ਫੈਸਲਾ ਹੈ। ਔਰ SP ਦੇ ਸਮੇਤ 22 ਜਣੇ ਇਸ ਦੇ ਵਿੱਚ ਜ਼ਖਮੀ ਵੀ ਨੇ, 4 ਮੌਤਾਂ ਨੇ। ਉਧਰ ਮਹਾਰਾਸ਼ਟਰ ਦੇ ਅੰਬਰਨਾਥ ਦੇ ਵਿੱਚ ਫਾਰਮਾ ਫੈਕਟਰੀ ਦੇ ਵਿੱਚ ਅੱਗ ਲੱਗੀ ਹੈ। ਫੈਕਟਰੀ ਦੇ ਵਿੱਚ ਬਲਾਸਟ ਤੋਂ ਬਾਅਦ ਇਹ ਭਿਆਨਕ ਅੱਗ ਲੱਗੀ ਹੈ ਤਾਂ ਦੂਰ ਤੱਕ ਅੱਗ ਦੀਆਂ ਲਪਟਾਂ ਉੱਠਦੀਆਂ ਹੋਈਆਂ ਨਜ਼ਰ ਆਈਆਂ ਨੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚ ਕੇ ਦੱਸ ਦਈਏ ਕਿ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ ਇਹ ਹਾਲਾਤ ਵੇਖੇ ਜਾ ਸਕਦੇ ਨੇ ਅੱਗ ਦੇ ਭਾਂਬੜ ਕਿਸ ਤਰੀਕੇ ਦੇ ਨਾਲ ਨੇ। ਔਰ ਇੰਨਾ ਹੀ ਨਹੀਂ ਹੈ, ਬਹੁਤ ਹੀ ਭਿਆਨਕ ਅੱਗ ਹੈ, ਵੇਖਿਆ ਜਾ ਸਕਦਾ ਹੈ ਬਲਾਸਟ ਕਿਸ ਤਰੀਕੇ ਦੇ ਨਾਲ ਹੋ ਰਹੇ ਨੇ। ਅਸਮਾਨ ਤੱਕ ਇਹ ਧੂਏ ਦਾ ਗੁਬਾਰ ਉੱਠ ਰਿਹਾ ਹੈ, ਅਸਮਾਨ ਤੱਕ ਇਹ ਧੂਏ ਅੱਗ ਦੀਆਂ ਲਪਟਾਂ ਉੱਠ ਰਹੀਆਂ ਨੇ। ਔਰ ਕੁੱਲ ਮਿਲਾ ਕੇ ਇੱਕ ਵੱਡੇ ਨੁਕਸਾਨ ਨੂੰ ਇਹ ਤਸਵੀਰ ਜਿਹੜੀ ਹੈ ਉਸ ਦਾ ਅੰਦਾਜ਼ਾ ਲਗਾਇਆ ਜਾ ਸਕਦਾ ਹੈ। ਫਾਰਮਾ ਫੈਕਟਰੀ ਹੈ ਤਾਂ ਸੁਭਾਵਿਕ ਤੌਰ ਤੇ ਲੱਖਾਂ ਦਾ ਨੁਕਸਾਨ ਹੋਇਆ ਹੋਵੇਗਾ ਔਰ ਬਲਾਸਟ ਤੋਂ ਬਾਅਦ ਇਹ ਭਿਆਨਕ ਅੱਗ ਲੱਗੀ ਹੈ।
आता त्याने मेन पाडला.
ਅੱਗੇ ਵਧਦੇ ਹਾਂ ਤਾਂ ਜ਼ਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ, ਜਿਸ ਤੋਂ ਬਾਅਦ ਪੰਜਾਬ 'ਚ ਸਿਆਸਤ ਗਰਮਾਈ ਹੋਈ ਹੈ। ਜਿੱਥੇ ਆਮ ਆਦਮੀ ਪਾਰਟੀ ਵੱਡੀ ਜਿੱਤ ਦੇ ਜਸ਼ਨ ਮਨਾ ਰਹੀ ਹੈ, ਉੱਥੇ ਕਾਂਗਰਸ ਆਪਣੀ ਹਾਰ ਦੀ ਵਜ੍ਹਾ ਅਕਾਲੀ ਦਲ ਨੂੰ ਦੱਸ ਰਹੀ ਹੈ। ਤਾਂ ਦੂਜੇ ਪਾਸੇ ਜ਼ਿਮਨੀ ਚੋਣਾਂ ਤੋਂ ਪਾਸੇ ਰਿਹਾ ਅਕਾਲੀ ਦਲ ਖੁਦ ਨੂੰ ਪੰਜਾਬ ਦੀ ਰੂਹ ਦੱਸ ਰਿਹਾ ਹੈ।
ਜਿਮਨੀ ਚੋਣਾਂ ਦਾ ਨਤੀਜਾ ਆ ਚੁੱਕਿਆ ਹੈ ਤੇ ਨਤੀਜਿਆਂ ਨੂੰ ਲੈ ਕੇ ਮੰਥਨ ਜਾਰੀ ਹੈ। ਕਿਸ ਨੇ ਇਹਨਾਂ ਚੋਣਾਂ ਦੇ ਵਿੱਚ ਕੀ ਗਵਾਇਆ, ਕਿਸ ਨੇ ਕੀ ਖੱਟਿਆ, ਇਸ ਨੂੰ ਲੈ ਕੇ ਚਰਚਾ ਹੋ ਰਹੀ ਹੈ। ਆਮ ਆਦਮੀ ਪਾਰਟੀ 4 ਦੇ ਵਿੱਚੋਂ 3 ਸੀਟਾਂ ਜਿੱਤਣ ਨੂੰ ਆਪਣੀ ਵੱਡੀ ਪ੍ਰਾਪਤੀ ਦੱਸ ਰਹੀ ਹੈ। ਆਮ ਆਦਮੀ ਪਾਰਟੀ ਨੇ ਦਾਅਵਾ ਕੀਤਾ ਹੈ ਕਿ ਇਹਨਾਂ ਚੋਣਾਂ ਨੇ ਸਭ ਦੇ ਭੁਲੇਖੇ ਦੂਰ ਕਰ ਦਿੱਤੇ ਨੇ।
ਇਸ ਇਲੈਕਸ਼ਨ ਦੇ ਨਾਲ ਹੋਰ ਵੀ ਕਈ ਭਰਮ ਭੁਲੇਖੇ ਨੇ ਜਿਹੜੇ ਉਹ ਵਿਰੋਧੀ ਪਾਰਟੀਆਂ ਦੇ ਤੇ ਉਹਨਾਂ ਦੇ ਲੀਡਰਾਂ ਦੇ ਨੇ ਜਿਹੜੇ ਕੱਢ ਦਿੱਤੇ ਨੇ। ਉਹ ਵਿਰੋਧੀ ਕਾਂਗਰਸ ਪਾਰਟੀ ਦੇ ਜਿਹੜੇ ਕਿ ਪਾਰਲੀਮੈਂਟ ਇਲੈਕਸ਼ਨ ਤੋਂ ਬਾਅਦ ਇਸ ਭੁਲੇਖੇ ਦੇ ਵਿੱਚ ਸੀਗੇ, ਇਹ ਖਾਬੀ ਪਲਾਉ ਪਕਾ ਰਹੇ ਸੀਗੇ ਕਿ ਜੀ ਹੁਣ ਤਾਂ ਮੁੜ ਕੇ ਉਹਨਾਂ ਦੀ 27 ਦੇ ਵਿੱਚ ਫਤਿਹ ਨਿਸ਼ਚਿਤ ਹੈ, ਤੇ ਉਹਨਾਂ ਦੇ ਭੁਲੇਖੇ ਵੀ ਔਰ ਖਾਸ ਤੌਰ ਤੇ ਉਹਨਾਂ ਦੇ ਦਿੱਗਜ ਲੀਡਰਾਂ ਦੇ ਜਿਹੇ ਜਿਹੇ ਭੁਲੇਖੇ ਗਿੱਦੜਬਾਹਾ ਦੇ ਵਿੱਚ ਔਰ ਡੇਰਾ ਬਾਬਾ ਨਾਨਕ ਦੇ ਵਿੱਚ ਨਿਕਲੇ ਨੇ।
ਆਪ ਨੇ ਇਹ ਵੀ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ ਪੇਂਡੂ ਅਤੇ ਸ਼ਹਿਰੀ ਦੋਵੇਂ ਖੇਤਰਾਂ ਦੇ ਵਿੱਚ ਦੂਜੀਆਂ ਪਾਰਟੀਆਂ ਤੋਂ ਕਾਫੀ ਅੱਗੇ ਰਹੀ।
ਵੈਸੇ ਤਾਂ ਹਰ ਸੀਟ ਦੇ ਉੱਪਰ ਹੀ, ਚਾਹੇ ਪੇਂਡੂ ਹਲਕੇ ਇਲਾਕੇ ਦੀ ਗੱਲ ਕਰ ਲਈਏ, ਚਾਹੇ ਸ਼ਹਿਰੀ ਇਲਾਕੇ ਦੀ ਗੱਲ ਕਰ ਲਈਏ, ਹਰ ਜਗ੍ਹਾ ਤੇ ਦੇ ਉੱਪਰ ਹੀ ਆਲਮੋਸਟ ਆਮ ਆਦਮੀ ਪਾਰਟੀ ਦੀ ਲੀਡ ਹਰ ਜਗ੍ਹਾ ਹੈ।
ਜਿਮਨੀ ਚੋਣਾਂ ਦੇ ਵਿੱਚ ਇੱਕ ਸੀਟ ਜਿੱਤਣ ਵਾਲੀ ਕਾਂਗਰਸ ਆਪਣੀ ਹਾਰ ਦੀ ਵਜ੍ਹਾ ਅਕਾਲੀ ਦਲ ਨੂੰ ਮੰਨ ਰਹੀ ਹੈ। ਕਾਂਗਰਸ ਦਾ ਤਰਕ ਹੈ ਕਿ ਅਕਾਲੀ ਦਲ ਇੱਕ ਸੋਚੀ ਸਮਝੀ ਡੀਲ ਦੇ ਨਾਲ ਚੋਣ ਮੈਦਾਨ ਦੇ ਵਿੱਚੋਂ ਪਿੱਛੇ ਹਟਿਆ, ਜਿਸ ਕਰਕੇ ਕਾਂਗਰਸ ਨੂੰ ਨੁਕਸਾਨ ਝੱਲਣਾ ਪਿਆ।
ਅਕਾਲੀ ਦਲ ਰਿਹਾ, ਅਕਾਲੀ ਦਲ ਦਾ ਚੋਣ ਨਾ ਲੜਨਾ, ਕਿਉਂਕਿ ਅਗਰ ਸੁਖਬੀਰ ਬਾਦਲ ਜਾਂ ਉਹਨਾਂ ਵਿਅਕਤੀ ਕੋਈ ਚੁਣਾਵ ਲੜਦਾ ਤਾਂ ਉਹ 15,000 ਵੋਟ, ਕਿਤੇ ਨਾ ਕਿਤੇ 20,000, 25,000 ਵੋਟ ਸਿਕਿਉਰ ਕਰਦਾ।
ਜੇ ਅਕਾਲੀ ਦਲ ਅੱਜ ਬੇਲ ਆਊਟ ਨਾ ਕਰਦਾ ਆਪ ਆਦਮੀ ਨੂੰ, ਤੇ ਇਹ ਸਾਰੀਆਂ ਹੀ ਚੋਣਾਂ ਹਾਰ ਰਹੇ ਸੀ।
ਕਾਂਗਰਸ ਵੱਲੋਂ ਅਕਾਲੀ ਦਲ ਨੂੰ ਹਾਰ ਦੀ ਵਜ੍ਹਾ ਦੱਸਿਆ ਗਿਆ ਤਾਂ ਅਕਾਲੀ ਦਲ ਨੇ ਵੀ ਤੰਜ ਕੱਸਦਿਆਂ ਲਿਖਿਆ, ਸ਼੍ਰੋਮਣੀ ਅਕਾਲੀ ਦਲ ਹੀ ਪੰਜਾਬ ਦੀ ਰੂਹ। ਜਿਹੜੇ ਕਹਿੰਦੇ ਸੀ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਅੱਜ ਉਹ ਵੀ ਕਹਿ ਰਹੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾ ਲੜਨ ਦਾ ਸਾਨੂੰ ਨੁਕਸਾਨ ਹੋਇਆ ਹੈ। ਸ਼ਾਇਦ ਇਸੇ ਝਟਕੇ ਨੇ ਸਮਝਾ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਲਈ ਕਿੰਨਾ ਜ਼ਰੂਰੀ ਹੈ। ਇਹ ਜਿੱਤਾਂ ਬੇਈਮਾਨੀਆਂ ਨੇ। ਇਸ ਨੂੰ ਕਾਰਗੁਜ਼ਾਰੀ ਤੇ ਮੋਹਰ ਸਮਝਣਾ ਹੋਰ ਵੀ ਘਾਤਕ ਸਿੱਧ ਹੋਵੇਗਾ। ਹਾਰ ਵਿੱਚ ਲੁਕੇ ਡੂੰਘੇ ਸੰਦੇਸ਼ ਤੇ ਚਿੰਤਨ ਕਰਨ ਦੀ ਲੋੜ ਹੈ। ਜਿਮਨੀ ਚੋਣਾਂ ਦੇ ਵਿੱਚ ਬੀਜੇਪੀ ਦਾ ਪ੍ਰਦਰਸ਼ਨ ਵੀ ਨਿਰਾਸ਼ਾਜਨਕ ਰਿਹਾ। 4 ਜਿਮਨੀ ਚੋਣਾਂ ਚੋਂ 3 ਸੀਟਾਂ ਤੇ ਬੀਜੇਪੀ ਦੀ ਜ਼ਮਾਨਤ ਜ਼ਬਤ ਹੋ ਗਈ। ਹੁਣ ਸਵਾਲ ਇਹ ਹੈ ਕਿ ਕੀ ਜਿਮਨੀ ਚੋਣਾਂ ਨੂੰ 2027 ਵਿਧਾਨ ਸਭਾ ਚੋਣਾਂ ਦਾ ਸੈਮੀ ਫਾਈਨਲ ਮੰਨਿਆ ਜਾਵੇ। ਚੰਡੀਗੜ੍ਹ ਤੋਂ ਨਪਿੰਦਰ ਬਰਾੜ ਦੇ ਨਾਲ ਬਿਊਰੋ ਰਿਪੋਰਟ, ਨਿਊਜ਼ 18।
ਹੁਣ ਗੱਲ ਚੋਣ ਨਤੀਜਿਆਂ ਤੋਂ ਬਾਅਦ ਗਿੱਦੜਬਾਹਾ ਦੀ ਭਖੀ ਸਿਆਸਤ ਦੀ, ਜਿੱਥੇ ਹੁਣ ਮੁੜ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਆਹਮੋ ਸਾਹਮਣੇ ਔਰ ਮਿਹਣੋ ਮਿਹਣੀ ਹੋ ਗਏ ਨੇ। ਜਿਵੇਂ ਗਿੱਦੜਬਾਹਾ ਤੋਂ ਕਾਂਗਰਸ ਉਮੀਦਵਾਰ ਅੰਮ੍ਰਿਤਾ ਵੜਿੰਗ ਹਾਰੇ, ਤਾਂ ਫਿਰ ਦੋਵੇਂ ਆਗੂਆਂ ਨੇ ਇੱਕ ਦੂਜੇ ਤੇ ਤਿੱਖੇ ਨਿਸ਼ਾਨੇ ਸਾਧਨੇ ਸ਼ੁਰੂ ਕਰ ਦਿੱਤੇ।
ਕਿ ਜਿਹੜਾ ਬਿੱਟੂ ਸਾਡਾ ਭਰਾ ਹੈ, ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ, ਉਹਦੀ ਗੱਲ ਨੂੰ ਮਾਈਂਡ ਨਹੀਂ ਕਰਨਾ।
ਮੈਂ ਸਮਝਦਾ ਹੁਣ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ, ਜਿਹੜੀ ਦਾਲ 'ਚ ਘਿਓ ਪਾ ਕੇ ਜਿਹੜੀਆਂ ਉਹ ਰੋਟੀਆਂ ਮਿਲਣਗੀਆਂ।
ਬੇਸ਼ੱਕ ਗਿੱਦੜਬਾਹਾ ਜ਼ਿਮਨੀ ਚੋਣਾਂ ਦੇ ਨਤੀਜੇ ਆ ਚੁੱਕੇ ਨੇ ਤੇ ਜਿੱਤ ਦਾ ਤਾਜ ਆਪ ਦੇ ਡਿੰਪੀ ਢਿੱਲੋਂ ਸਿਰ ਸੱਜ ਚੁੱਕਾ ਹੈ, ਪਰ ਗਿੱਦੜਬਾਹਾ ਦਾ ਸਿਆਸੀ ਅਖਾੜਾ ਅਜੇ ਵੀ ਭਖਿਆ ਹੋਇਆ ਹੈ, ਜਿੱਥੇ ਮੁੜ ਰਾਜਾ ਵੜਿੰਗ ਤੇ ਰਵਨੀਤ ਬਿੱਟੂ ਆਹਮੋ ਸਾਹਮਣੇ ਹੋ ਗਏ ਨੇ। ਜਿਵੇਂ ਕਾਂਗਰਸ ਉਮੀਦਵਾਰ ਅੰਮ੍ਰਿਤਾ ਵੜਿੰਗ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ ਤਾਂ ਰਵਨੀਤ ਬਿੱਟੂ ਨੇ ਰਾਜਾ ਵੜਿੰਗ ਤੇ ਤਿੱਖੇ ਵਾਰ ਕਰਨੇ ਸ਼ੁਰੂ ਕਰ ਦਿੱਤੇ, ਤਾਂ ਫਿਰ ਰਾਜਾ ਵੜਿੰਗ ਨੇ ਅੱਗੋਂ ਉਸੇ ਹੀ ਲਹਿਜ਼ੇ ਦੇ ਵਿੱਚ ਜਵਾਬ ਵੀ ਦਿੱਤਾ। ਜਦੋਂ ਰਾਜਾ ਵੜਿੰਗ ਨੇ ਰਵਨੀਤ ਬਿੱਟੂ ਨੂੰ ਮੰਦਬੁੱਧੀ ਬੱਚਾ ਤੱਕ ਕਹਿ ਦਿੱਤਾ, ਤਾਂ ਫਿਰ ਅੱਗੋਂ ਰਾਜਾ ਵੜਿੰਗ ਨੇ ਤੰਜ ਭਰੇ ਲਹਿਜ਼ੇ ਦੇ ਵਿੱਚ ਜਵਾਬ ਦਿੱਤਾ ਕਿ ਹੁਣ ਰਾਜਾ ਸਾਹਿਬ ਨੂੰ ਚੋਪੜੀਆਂ ਰੋਟੀਆਂ ਮਿਲਣਗੀਆਂ।
ਪਰ ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹੁੰਦਾ, ਬਦਲਾ ਹੁਣ ਆਮ ਆਦਮੀ ਪਾਰਟੀ ਨੂੰ ਜਿਤਾ ਕੇ ਲਿਆ ਕਿ ਬੀਜੇਪੀ ਨੂੰ 12,000 ਵੋਟ ਤੇ ਮਨਪ੍ਰੀਤ ਨੂੰ ਹਰਾ ਕੇ ਲਿਆ? ਤੁਸੀਂ ਇੱਥੇ 12 ਦਿਨ ਕੈਂਪੇਨ ਕੀਤੀ ਹੈ ਬਿੱਟੂ ਜੀ, ਤੇ 12,000 ਵੋਟ ਪਈ ਹੈ, ਉਹ ਤੁਹਾਨੂੰ ਪਈ ਹੈ, ਬੀਜੇਪੀ ਨੂੰ ਪਈ ਹੈ ਕਿ ਮਨਪ੍ਰੀਤ ਬਾਦਲ ਜੀ ਨੂੰ ਪਈ ਹੈ? ਸੋ ਬਿੱਟੂ ਜੀ ਵਿਚਾਰੇ ਜੋ ਵੀ ਬੋਲਦੇ ਹੈ, ਬਿੱਟੂ ਜੀ ਨੂੰ ਹਰ ਚੀਜ਼ ਦੀ ਮਾਫੀ ਆ। ਉਹ ਬਿੱਟੂ ਜੀ ਕਿਸੇ ਵੇਲੇ ਵੀ ਕੁਝ ਵੀ ਕਹਿ ਸਕਦੇ। ਬਾਕੀ ਮੈਂ ਹਮੇਸ਼ਾ ਕਿਹਾ ਕਿ ਜਿਹੜਾ ਬਿੱਟੂ ਸਾਡਾ ਭਰਾ ਹੈ, ਉਹ ਮਨਬੁੱਧੀ ਜਵਾਕ ਹੈ। ਮਨਬੁੱਧੀ ਜਵਾਕ ਕਿਸੇ ਵੇਲੇ ਵੀ ਕਿਸੇ ਪ੍ਰਕਾਰ ਦਾ ਬਿਆਨ ਦਿੰਦਾ।
ਲੋਕਾਂ ਨੇ, ਗਿੱਦੜਬਾਹੇ ਵਾਲਿਆਂ ਨੇ ਗੱਲ ਮੰਨੀ ਤੇ ਰਾਜਾ ਸਾਹਿਬ ਦੀ ਰੋਟੀ ਪੱਕਦੀ ਆ ਜਿਹੜੀ ਉਹ ਰਹਿਣ ਦਿੱਤੀ, ਤੇ ਹੁਣ ਰਾਜੇ ਦੀ ਰਾਣੀ ਜਿਹੜੀ ਆ ਉਹ ਘਰ ਦੇ ਵਿੱਚ ਜੋ ਉਹਨਾਂ ਨੇ ਲੋਕਾਂ ਨੂੰ ਵੜਿੰਗ ਸਾਹਿਬ ਨੇ ਅਪੀਲ ਕੀਤੀ ਸੀ, ਉਹ ਮੰਨਦੇ ਹੋਏ ਲੋਕਾਂ ਨੇ ਉਹਨਾਂ ਦੀ ਸੇਵਾ 'ਚ ਅਰਪਣ ਆ ਜਿਹੜਾ ਉਹ ਬੀਬੀ ਸਾਡੀ ਭੈਣ ਜਿਹੜੀ ਆ ਅੰਮ੍ਰਿਤਾ ਵੜਿੰਗ ਨੂੰ ਕਰਤਾ। ਤੇ ਮੈਂ ਸਮਝਦਾ ਹੁਣ ਰਾਜਾ ਸਾਹਿਬ ਨੂੰ ਅੱਛੀਆਂ ਚੋਪੜੀਆਂ ਜਿਹੜੀ ਦਾਲ 'ਚ ਘਿਓ ਪਾ ਕੇ ਜਿਹੜੀਆਂ ਉਹ ਰੋਟੀਆਂ ਮਿਲਣਗੀਆਂ।
ਦਰਅਸਲ ਰਵਨੀਤ ਬਿੱਟੂ ਨੇ ਚੋਪੜੀਆਂ ਰੋਟੀਆਂ ਵਾਲਾ ਬਿਆਨ ਉਸ ਸੰਦਰਭ ਦੇ ਵਿੱਚ ਦਿੱਤਾ ਜਦੋਂ ਰਾਜਾ ਵੜਿੰਗ ਨੇ ਚੋਣ ਪ੍ਰਚਾਰ ਦੇ ਦੌਰਾਨ ਆਪਣੀ ਪਤਨੀ ਅੰਮ੍ਰਿਤਾ ਵੜਿੰਗ ਨੂੰ ਲੈ ਕੇ ਇੱਕ ਬਿਆਨ ਦਿੱਤਾ ਸੀ, ਜੋ ਖੂਬ ਸੁਰਖੀਆਂ ਵਿੱਚ ਰਿਹਾ ਸੀ।
ਬਾਕੀ ਮੈਂ ਕੰਮੋਂ ਗਿਆ ਜਮਾਂ ਕੱਲਾ, ਜਦ ਨਿਆਣੇ ਨਿੱਕੇ ਨਿੱਕੇ।